ਮੇਰੇ ਨਾਲ ਦੀ ਗੱਡੀ ਦਾ ਸੌਦਾ ਕਰਨ ਡਏ ਸੀ ਤੇ ਉਹ ਸੌਦਾ ਕਰਦਾ ਮੈਂ, ਮੇਰੇ ਮਨ ਚ ਆਇਆ, ਮੈਂ ਵੀ ਇੱਧਰ ਵੇਖੋ ਗੱਡੀ ਦੇ, ਮੇਰਾ ਮੇਰਾ ਵੀ ਇਰਾਦਾ ਵੇਚਣ ਦਾ।
ਅੱਛਾ, ਇਹ ਇਹ ਵੀ ਇਰਾਦਾ ਵਿੱਚ।
ਆ ਲੰਮੇ ਪਿਆ ਦਿਮਾਗ 'ਚ ਆਈ, ਘਰੋਂ ਭਰਨ ਗਿਆ, ਮਾਲ ਓਕੇ ਹੋ ਗਿਆ ਵੀ ਟਰਾਂਸਪੋਰਟ ਵਾਲੇ ਨੇ ਕਿਹਾ ਵੀ ਹਾਂ ਵੀ ਫਲਾਣੇ ਥਾਂ ਤੂੰ ਗੱਡੀ ਲੋਡ ਕਰਨ ਜਾਣੀ।
ਅੱਛਾ, ਉੱਥੇ ਸ- ਲੰਮੇ ਪਿਆ ਦੇ ਮਨ ਚ ਆ ਗਿਆ।
ਮੈਂ ਆਲੂ ਲੋਡ ਕਰਕੇ ਜੰਮੂ ਚੱਲਿਆ ਸੀ ਤੇ ਉਹ ਏਦਾਂ ਦਿਮਾਗ 'ਚ ਆਈ ਜਿੱਦਾਂ ਤੇ ਉਹਦਾ ਸੌਦਾ ਹੋ ਗਿਆ, ਸੌਦਾ ਹੋ ਗਿਆ ਜਾਂ ਗੱਡੀ ਦੇ ਸਮਾਨ ਸਮੂਨ ਹੁੰਦਾ ਮੈਂ ਉੱਥੇ ਵੇਚ ਕੇ ਗ- ਗੱਡੀ ਤੇ ਮੈਂ ਤੇ ਘਰ ਸਮਾਨ ਚੁੱਕ ਕੇ, ਘਰ ਦੇ ਕਹਿੰਦੇ ਵੀ ਤੂੰ ਤੇ ਗੱਡੀ ਲੋਡ ਕਰਨ ਗਿਆ।
ਅੱਛਾ, ਉੱਥੇ ਹੀ ਗੱਡੀ ਵੇਚਤੀ ਤੇ ਜਿਹੜਾ ਸਮਾਨ ਲੋਡ ਕੀਤਾ ਸੀਗਾ?
ਉਹ ਉੱਥੇ ਗੱਡੀ ਵੇਚ ਜੇ ਨਹੀਂ, ਜਿਹੜਾ ਸਮਾਨ ਮੰਨ ਲਓ ਵੀ ਵਿੱਚ ਗੱਡੀ ਦੇ ਹੁੰਦਾ ਵਾ, ਬਰਤਨ ਵਗੈਰਾ ਜਾਂ ਕੁਝ ਉੱਦਾਂ ਹਨਾ।
ਹਾਂ, ਅੱਛਾ, ਤੁਹਾਡਾ ਆਪਣਾ ਜਿਹੜਾ ਉਹ ਚਾਹ ਪਾਣੀ ਬਣਾਉਣ ਨੂੰ ਰੱਖਿਆ।
ਹਾਂਜੀ, ਜਾਂ ਹਾਂ ਜਿੱਦਾਂ ਪਰਸਨਲ ਜਿਹੜਾ ਸਮਾਨ ਆਪਾਂ ਯੂਜ਼ ਕਰਦੇ ਉੱਥੇ। ਤੇ ਘਰ ਦੇ ਕਹਿੰਦੇ ਵੀ ਤੂੰ ਤੇ ਸਮਾਨ ਸਮੂਨ ਲਈ ਆਉਂਦਾ, ਗੱਡੀ ਕਿੱਥੇ ਆ? ਮੈਂ ਗੱਡੀ ਮੈਂ ਵੇਚਤੀ ਆ।
ਅੱਛਾ।
ਹਾਂਜੀ, ਤੇ ਫਿਰ ਘਰਦਿਆਂ ਨੇ ਕੀ ਕਹਿਣਾ ਸੀ, ਮੈਂ ਵੀ ਮੈਂ ਹੁਣ ਬਾਹਰ ਜਾਣਾ, ਮੈਂ ਨਹੀਂ ਗੱਡੀ ਚਲਾਉਣੀ।
ਅੱਛਾ।